ਤਾਈ ਦੀ ਚੋਣ ਤੇ ਹੁਣ ਤੁਹਾਨੂੰ ਰੰਗ ਹੀ ਦੱਸਣਗੇ ਕਿ ਕਿੱਦਾਂ ਰੰਗ ਬਦਲਦੇ ਆ ਜਿਵੇਂ ਮੀਂਹ ਪੈਂਦਾ ਵਾ ਤੇ ਹਰੀਆਲੀ ਪੈਦਾ ਹੋ ਜਾਂਦੀ ਐ ਨਾ ਹੁਣ ਹਰ ਵਰਕਰ ਮੋਚ ਨੂੰ ਵੱਟ ਦੇਗਾ ਸਾਲ ਆ 6 ਮਹੀਨੇ ਸਰਕਾਰ ਦੇ ਆਖੇ ਲੱਗਣੇ ਨੇ ਹੋਰ ਅਫਸਰ ਤੇ ਮੁੜ ਕੇ ਇਹਨਾਂ ਅਫਸਰਾਂ ਨੇ ਸਾਡੇ ਮਗਰ ਮਗਰ ਘੇੜੇ ਲਾਉਣੇ ਨੇ ਔਰ ਜਿਹੜੇ ਅਫਸਰ ਜਿਹੜੇ ਨੇ ਜਾਂਚੀਆਂ ਕਰਦਦੇ ਨੇ ਅੱਜ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਨਾ ਵਾ ਇਹ ਚੇਤਾਵਨੀ ਵੀ ਦੇਣੀ ਚਾਹੁੰਨਾ ਸਾਲ ਬਾਅਦ ਸਾਡੀ ਲੋੜ ਪੈਣੀ ਹੈ ਤੁਹਾਨੂੰ ਕਿਹੜੇ ਮੂੰਹ ਨਾਲ ਸਾਡੇ ਕੋਲ ਆਓਗੇ ਕਿਹੜੇ ਮੂੰਹ ਨਾਲ ਕਹੋਗੇ ਸਾਨੂੰ ਲਾ ਦਿਓ ਇਸ ਕਰਕੇ ਸਰਕਾਰ ਦਾ 21 ਵਿਸ਼ਵਾਸ ਸਮਝ ਲਓ ਸਾਨੂੰ 20 ਤੇ ਵੀ ਰੱਖਣ ਤੇ ਜੇ ਕਦੇ ਸਾਨੂੰ ਨਜ਼ਰ ਅੰਦਾਜ਼ ਕੀਤਾ ਉਸੇ ਢੰਗ ਦੇ ਨਾਲ ਇਹਨਾਂ ਲੋਕਾਂ ਨੂੰ ਨਜ਼ਰ ਅੰਦਾਜ਼ ਕਰ ਦਵਾਂਗਾ ਜਿਹੜੇ ਕੋਈ ਕਾਲੀ ਰੂਪੇ ਨਾਲ ਆਏ ਉਹ ਰਮਾਇਆ ਜਾਓ ਉਹਨਾਂ ਦਾ ਹੱਕ ਵੰਡਦਾ ਵਾ ਸਾਡਾ ਫਰਜ਼ ਬੰਦਾ ਉਹਨਾਂ ਦਾ ਰੁਸਨ ਦਾ ਹੱਕ ਬੰਦਾ ਸਾਡਾ ਫਰਜ਼ ਬੰਦਾ ਉਹਨਾਂ ਨੂੰ ਮਨਾਉਣਾ ਤਾਂ ਅਸੀਂ ਆਪਣਾ ਟੱਬਰ ਕਿਉਂ ਨਾ ਮਨਾਵਾਂਗੇ ਅਸੀਂ ਉਹਨਾਂ ਨੂੰ ਨਾਲ ਲਾ ਕੇ ਇਕੱਠੇ ਹੋ ਕੇ ਲੜਾਈ ਲੜਾਂਗੇ ਤੇ ਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਕਾਹ ਫਿਰ ਜੀ ਤੁਸੀਂ ਆਹ ਪਾਰਟੀ ਦੀ ਵਾਅਦਾ ਕੀਤੀ ਹੈਗੀ ਟੱਬਰ ਮੈਂ ਠੋਕੇ ਕੀਤੀ ਮੈਂ ਕੋਨੇਰੇ ਚ ਕੀਤੀ ਹੈਗਾ ਲੋਕੇ ਕੀਤੀ ਕੀ ਮੈਂ ਤਾਂ ਸੁੱਖੀ ਨੂੰ ਠੋਕਿਆ ਸੀਗਾ ਤੇ ਕਾਹ ਉਹਨੂੰ ਠੋਕਣਾ ਮੈਂ ਜਿਹੜੀ ਉਹਦੀ ਕਰਤੂਤ ਆ ਉਹਨੇ ਆਪਣੀ ਕਰਤੂਤਾਂ ਖੱਟਿਆ ਖਾਣਾ ਨਾ ਕਾਲੀ ਵਰਕਰਾਂ ਨੂੰ ਅਪੀਲ ਕਰਨਾ ਵਾ ਕਿ ਪ੍ਰਾਇੋਰਟੀ ਕਾਲੀ ਦਲ ਨੂੰ ਦੇਣ ਕੰਮਾਂ ਕਾਜਾਂ ਆਪਣੇ ਨੂੰ ਦੂਜੇ ਨੰਬਰ ਤੇ ਰੱਖਣ ਬਹੁਤਾ ਉਹਨਾਂ ਨੂੰ ਤੰਗ ਨਹੀਂ ਕਰਾਂਗੇ ਸਾਲ ਵਿੱਚ 5-7 10 ਕਾਨਫਰੰਸਾਂ ਤੇ 5-7 ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਾਂਗੇ ਤੇ ਜਦੋਂ ਕਦੇ ਕੋਈ ਅਫਸਰ ਜਾਇਤੀ ਕਰਦਾ ਵਾ ਤੇ ਮੈਂ ਹੁਣ ਆ ਗਿਆ ਵਾਂ ਉੱਥੇ ਜੇ ਮੋਰਚਾ ਵੀ ਲਾਉਣਾ ਪਿਆ ਤੇ ਲਾਵਾਂਗੇ